ਹੋ ਗਏ ਸਾਰੇ ਇਕੱਠੇ, ਚੱਲੇ ਆ ਜੀ ਨਹਾਉਣ। ਬਾਈ ਗੁਰਪ੍ਰੀਤ, ਬਾਈ ਫਿਲਪਸ, ਬਾਈ ਜੌਨ, ਬਾਈ ਮਨਦੀਪ।
ਤੂੜੀ ਚੱਕਣ
ਆ ਸਾਡੀ ਗੱਡੀ ਖੜੀ ਹੈਗੀ। ਤਿਆਰੀਆਂ ਜਾਣ ਦੀਆਂ ਹੋ ਗਈਆਂ ਤਿਆਰੀਆਂ,
ਘੜੀ ਰੱਖ ਦੇ ਇੱਥੇ, ਘੜੀ ਰੱਖ ਦੇ ਇੱਥੇ ਹਨਾ।
ਆ ਗਏ ਸਾਰੇ ਬਾਹਰ।
ਕੋਈ ਨਾ ਗੱਡੀ ਧਰ ਲਾਂਗੇ, ਮੇਰੀ ਬੰਨੀ ਹੋਈ ਹੈ। ਘੜੀ ਮਹਿੰਗੀ ਆ, ਅੱਠ ਨੌ ਹਜ਼ਾਰ ਦੀ ਮੇਰੇ
ਆ ਗਏ ਪਾਸਟਰ ਜੀ, ਆ ਗਏ। ਚਲੋ ਚਲੋ ਬਈ, ਆਇਓ ਆਇਓ। ਚਲੋ ਮਨਦੀਪ, ਡਿੱਗੀ ਡੁੱਗੀ ਜੇ ਵੜ ਜਾਓ ਉਸਤਾਦ।
ਚਲੋ ਮੈਂ ਸਿਰੇ ਤੇ ਬੈਠ ਬੈਠ ਜਾਓ,
ਤਿਆਰੀਆਂ ਹੋ ਗਈਆਂ ਸ਼ੁਰੂ ਜਾਣ ਦੀਆਂ।
ਬੈਠ ਜਾਓ ਆਪ ਨੂੰ ਤਾਂ ਸਿਰੇ ਤੇ ਬੈਠ।
ਹੋ ਗਈਆਂ ਤਿਆਰੀਆਂ, ਬੈਠ ਕੇ ਗੱਡੀ 'ਚ ਸਾਰੇ ਜਣੇ ਹੁਣ। ਬਾਈ ਗੁਰਪ੍ਰੀਤ ਦਾ, ਜੌਨ, ਮਨਦੀਪ, ਆਸਟਿਨ ਜੀ, ਆਸਟਿਨ,
ਇਹਨੂੰ ਤਾਂ ਜਾਣਦੇ ਹੀ ਆ,
ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋਗੇ,
ਇਹਨੂੰ ਤਾਂ ਸਾਰੇ ਯੂਟਿਊਬਰ ਜਾਣਦੇ, ਪੂਰਾ ਦੇਸ਼ ਜਾਣਦਾ।
रोहित शर्मा इस बार आ रहे हैं हमारे साथ।
ਰੋਹਿਤ ਸ਼ਰਮਾ ਕ੍ਰਿਕਟਰ।
ਠੀਕ ਆ ਬਾਈ, ਡੂੰਗੀ ਤਾਂ ਨਹੀਂ, ਥੱਲੋਂ ਕੱਚੀ।
ਅੱਜ ਆਇਆ ਸੀ ਸੂਸੂਏ ਤੇ ਬਾਗ ਤਾਂ ਦੇਖ ਲਓ।
ਟਿੱਲੂ
ਉਧਰ ਉਧਰ
ਮੌਗਲੀ ਹੋ ਜਾਂਦਾ ਨਿੱਕਰ ਜਿਹਾ ਹੋਇਆ।
ਸਟਾਰਟ ਕਰ ਦੇ।
ਕਰਤੀ ਸਟਾਰਟ।
ਚਲੋ, ਬਾਲਾ ਠੰਡਾ ਨਹੀਂ ਹੈ,
ਕਿਹੜਾ ਛਾਲ ਮਾਰ ਕੇ
ਮੂੰਹ ਹੱਥ ਧੋਣ ਨੂੰ ਨਹੀਂ ਕਿਹਾ ਤੇਰੀ ਨੂੰ।
ਨਹੀਂ ਮਾਰੀ ਜਾਂਦਾ ਛਾਲ ਥੋੜਾ ਜਿਹਾ ਦਿਖੇ ਨਹੀਂ।
ਰੋਹਿਤ ਲਾਲਾ
ਹਾਂ ਬਿਲਕੁਲ ਤਾਂ ਤੈਰਨਾ ਆਉਂਦਾ ਹੈਗਾ।
ਇੱਥੇ ਆ ਜਾ।
ਨਾ ਮਾਰੂ ਛਾਲ ਮੈਂ ਚੱਲ ਉਧਰ। ਮੈਂ ਤਾਂ ਲਾ ਲਏ ਕੱਪੜੇ। ਅਸੀਂ ਚਾਬੀ ਜੇਬ ਮੈਂ ਡਾਲ ਉਧਰ।
ਸੋਚੀ ਜਾਂਦੇ ਆ ਹਜੇ ਪਾਣੀ ਤੇਜ਼ ਬੜਾ ਹੈਗਾ।
ਹਟ ਜਾ, ਗੱਡੀ ਲੌਕ ਕਰ ਦੇ। ਹੈ ਪ੍ਰਧਾਨ, ਗੱਡੀ ਲੌਕ ਕਰ। ਕੀ ਹੋ ਗਿਆ ਓਏ ਸੁੱਖੀ?
ਇੰਨਾ ਠੰਡਾ ਤਾਂ ਕਹਿੰਦਾ ਸੀ ਕਿਤੇ ਪੀਤਾ ਨਹੀਂ ਜਿੰਨਾ ਠੰਡਾ ਨਹਾਉਣ ਮਿਲ ਗਿਆ।
ਹਾਂ, ਠੰਡੇ ਹੀ ਵਾਲਾ ਹੋ ਜਾ, ਸਾਹ ਇਕੱਠੇ ਕਰਵਾ ਆਂਦਾ ਹੋ ਜਾਂਦਾ ਫਿਰ ਪਤਾ।
ਇਧਰ ਵੀ ਦਿਖਾ ਦੇ, ਇਧਰ ਇਧਰ ਇਧਰ।
ਜੋ ਨਵੇਂ ਮਾਰ ਕੇ ਚੱਲ ਵੇ।
ਉਹਦਾ ਬਿਮਾਰ ਕਰ ਦੂ ਉਸਤਾਦ ਦੇ ਹਿਸਾਬ ਨਾਲ।
ਚਲੋ ਗਾਇਸ, ਤੇ
ਬਾਈ ਉਹ ਮੂਰੇ ਵੀ ਦੇਖੋ।
ਸਾਰਾ ਸੀ ਬਣਾ ਮੇਰੀ।
ਲੈ।
ਬਾਲਾ ਠੰਡਾ, ਮੈਂ ਨਹੀਂ
ਬੋਲ ਕੇ ਬਣਾਇਆ ਕਰਨ ਨਾਲ।
ਗੰਦ ਪਾਤਾ ਯਾਰ ਸਾਰਾ। ਗ੍ਰੈਂਡ ਐਂਟਰੀ।
ਇੱਥੇ ਪਿਆ।
ਚਲਾਤੀ। ਚਲੋ।
ਚਾਬੀ ਕਿਹਦੇ ਕੋਲ ਸੀ ਗੱਡੀ ਦੀ?